ਦੇਖੋ, ਗੱਲ ਇਹ ਆ, ਇਹ ਤਾਂ ਨਾ ਇਹ ਉਹਨਾਂ ਦਾ ਨਾ ਫੰਡ ਸਾਡੇ punjab ਨਾਲ ਹਮੇਸ਼ਾ ਹੀ ਇਹਨਾਂ ਨੇ ਮਤਈ ਮਾਲਾ ਸਲੂਕ ਕੀਤਾ ਔਰ ਸਾਡੇ punjab ਨੂੰ ਪਿੱਛੇ ਕਰਨ ਵਾਸਤੇ ਤੁਸੀਂ ਦੇਖੋ, ਸਾਡਾ RDF fund ਵੀ ਨਹੀਂ ਦਿੱਤਾ ਤੇ ਰੂਰਲ ਡਿਵੈਲਪਮੈਂਟ ਫੰਡ, ਠੀਕ ਹੈ। ਔਰ ਇਹ ਜਿਹੜੇ ਸਾਡੇ ਭੋਲੇ ਭਾਲੇ ਕਿਸਾਨਾਂ ਦੀਆਂ ਜ਼ਮੀਨਾਂ, ਜਿਹੜੀ ਉਹਨਾਂ ਦੀ ਰੋਜ਼ੀ ਰੋਟੀ ਆ, ਜਿਹਦੇ ਤੇ ਬਹਿ ਕੇ ਉਹ ਆਪਣਾ ਪਰਿਵਾਰ ਪਾਲਦੇ ਨੇ ਔਰ ਸਾਰੇ ਹਿੰਦੁਸਤਾਨ ਦਾ ਅਨਾਜ ਇਸ punjab ਚੋਂ ਜਾਂਦਾ, ਅੰਨਦਾਤਾ ਨੇ, ਜੇ ਇਹ ਉਹਨਾਂ ਦੀਆਂ ਜ਼ਮੀਨਾਂ ਖੋਹਦੇ ਨੇ, ਅਸੀਂ ਖੋਹਣ ਤਾਂ ਦੇਣੀਆਂ ਨਹੀਂ ਉਹਨਾਂ ਨੂੰ। ਜੋ ਉਹਨਾਂ ਦੀ ਅਸਲੀ ਕੀਮਤ ਆ, ਜਦੋਂ ਤੱਕ ਸੈਂਟਰ ਗੌਰਮੈਂਟ ਉਹ ਨਹੀਂ ਦਊਗੀ, ਉਨੀ ਦੇਰ ਤੱਕ ਮੈਂ ਬਿਲਕੁਲ ਇਸ ਚੀਜ਼ ਦੇ ਖਿਲਾਫ ਹਾਂ ਵੀ ਕਿਸਾਨ ਬਿਲਕੁਲ ਆਪਣੀਆਂ ਜ਼ਮੀਨਾਂ ਖਾਲੀ ਨਾ ਕਰਨ। ਸਾਨੂੰ ਪਹਿਲਾਂ ਲੋਕ ਚਾਹੀਦੇ ਆ ਨਾ, ਰੋਡ ਨਹੀਂ ਚਾਹੀਦੇ ਹੈਗੇ।
ਪਰ ਪੁਲਿਸ ਤਾਂ ਤੁਹਾਡੀ ਧੱਕਾ ਕਰ ਰਹੀ ਹੈ ਜੀ, ਉਹਨਾਂ ਤੇ ਜਾ ਕੇ ਚੱਕ ਚੱਕ ਕੇ ਦੇ ਪਰਚੇ ਦਿੱਤੇ ਜਾ ਰਹੇ ਆ।
ਦੇਖੋ, ਗੱਲ ਇਹ ਆ, ਹਾਂ, ਪਰ ਜਿਹੜੇ ਕੁਝ ਚੰਦ ਲੋਕ ਇਹਦੇ ਵਿੱਚ ਰਲੇ ਹੋਏ ਨੇ, ਕਾਨੂੰਨ ਤੋੜਦੇ ਨੇ। ਦੇਖੋ, ਲਾ ਐਂਡ ਆਰਡਰ ਸਾਰਿਆਂ ਲਈ ਬਰਾਬਰ ਆ। ਮੈਂ ਭਾਵੇਂ ਮੈਂ ਆਪਣੇ ਤੇ ਗੱਲ ਲੈਣਾ, ਜੇ ਮੈਂ ਕਾਨੂੰਨ ਤੋੜੂੰਗਾ ਤਾਂ ਮੇਰੇ ਲਈ ਵੀ ਪੁਲਿਸ, punjab ਪੁਲਿਸ ਹੋਈ, ਜਿਹੜੇ ਮੇਰੇ ਸਿਕਿਉਰਿਟੀ ਗਾਰਡ ਪਿੱਛੇ ਖੜੇ, ਇਹਨਾਂ ਨੇ ਚੱਕ ਕੇ ਉਹਨੂੰ ਪਹਿਲਾਂ ਜਿਪਸੀ ਸੁੱਟਣਾ, ਠੀਕ ਹੈ ਨਾ?
ਯੂ ਟਰਨ ਕਿਉਂ ਹੈ ਜੀ?
ਨਹੀਂ, ਕੋਈ ਯੂ ਟਰਨ ਨਹੀਂ, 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 ਯੂ ਟਰਨ ਨਾਲ ਨਹੀਂ। ਦੇਖੋ, ਗੱਲ ਇਹ ਹੁੰਦੀ ਆ, ਜਿੱਥੇ ਲਾ ਐਂਡ ਆਰਡਰ ਮੇਨਟੇਨਡ ਨਹੀਂ ਹੈਗਾ, ਜਿੱਥੇ ਪੁਲਿਸ ਦਾ ਕੰਮ ਆ ਲਾ ਐਂਡ ਆਰਡਰ ਮੇਨਟੇਨਡ ਕਰਾਉਣਾ, ਬਸ। ਪੁਲਿਸ ਦੀ ਇੱਕੋ ਹੀ ਚੀਜ਼ ਹੁੰਦੀ ਆ ਵੀ ਗੁੱਡ ਉਹਨਾਂ ਨੇ ਗਵਰਨੈਂਸ ਦੇਣੀ ਆ ਲਾਅ ਐਂਡ ਆਰਡਰ ਦੇ। ਜਿੱਥੇ ਲਾਅ ਐਂਡ ਆਰਡਰ ਭੰਗ ਹੋਏਗਾ, ਜਿੱਥੇ ਕੋਈ ਕਾਨੂੰਨ ਤੋੜਨ ਦੀ ਕੋਸ਼ਿਸ਼ ਕਰੇਗਾ, ਕਚਹਿਰੀਆਂ, ਕੋਰਟਸ ਨੇ ਨਾ, ਮਾਨਯੋਗ ਕਚਹਿਰੀਆਂ ਨੇ, ਤੁਸੀਂ ਸਿੱਧਾ ਪੁਲਿਸ ਨਾਲ ਕਿਉਂ ਉਲਝਦੇ ਹੋ? ਕੋਰਟਾਂ 'ਚ ਜਾਣ ਨਾ, ਅਸੀਂ ਸਰਕਾਰ ਕੋਲ ਆਉਣ, ਅਸੀਂ ਗੱਲ ਸੁਣਾਂਗੇ ਉਹਨਾਂ ਦੀ। ਸਾਡੇ ਕੋਲ ਆਉਣ, ਇੰਨੇ ਅਸੀਂ ਇੱਥੇ ਨੁਮਾਇੰਦੇ ਸ਼ਹਿਰ 'ਚ ਤੁਰੇ ਫਿਰਦੇ ਆ, 7, 8, 10, ਸਾਡੇ ਕਿਸੇ ਕੋਲ ਵੀ ਚਲੇ ਜਾਣ, ਜਾ ਕੇ ਆਪਣੀ ਗੱਲ ਰੱਖਣ, ਸਰਕਾਰ ਤੱਕ ਗੱਲ ਪਹੁੰਚਾਈਏ ਤਾਂ ਕਿ ਧੱਕਾ ਨਾ ਹੋਣ ਦਈਏ। ਪਰ ਜੇ ਤੁਸੀਂ ਕਾਨੂੰਨ ਆਪਣੇ ਹੱਥ 'ਚ ਲਓਗੇ, ਉਹ ਨਹੀਂ, ਉਹ ਗਲਤ ਗੱਲ ਆ।
ਮੇਰਾ ਨਾਮ ਜਸਵੰਤ ਸਿੰਘ ਭੱਟੀਆਂ।
ਕਿਹੜੇ ਪਿੰਡ ਖੜੇ ਜੀ, ਕੀ ਮਾਮਲਾ?
ਅਸੀਂ ਅੱਜ ਖੜੇ ਆ ਪਿੰਡ ਚੰਗਣਾ ਵਿੱਚ, ਜਿੱਥੋਂ ਦੀ ਕਿ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਜਾ ਰਿਹਾ ਵਾ। ਇੱਥੇ ਕੀ ਪ੍ਰੋਬਲਮ ਆਈ ਹੋਈ ਆ ਕਿ ਜਿਹੜਾ ਸਾਡੇ ਦਾਖਾ ਪਿੰਡ ਆ, ਉਹ ਬਿਲਕੁਲ ਨਾਲ ਲੱਗਦਾ ਵਾ, ਹੱਦ ਵਾਸਤਾ। ਜਿਹੜਾ ਦਾਖਿਆਂ ਦਾ ਰੇਟ ਆ, ਸਾਡੇ ਨਾਲੋਂ ਕਿਤੇ ਜ਼ਿਆਦੇ ਆ। ਨਾਲ ਹੀ ਚੰਗਣਾ ਦਾ ਪਿੰਡ ਆ, ਉਹਦਾ ਇਹਨਾਂ ਨੇ ਜਿਹੜੀ ਕਲੈਕਟਰ ਰੇਟ ਪਾਇਆ ਸੀ, 1290 ਪਾਇਆ ਸੀ, ਜਿਹੜਾ ਕਿ ਬਹੁਤ ਥੋੜ੍ਹਾ ਵਾ। ਜਿਹੜੀਆਂ ਹੁਣ ਬਾਜ਼ਾਰੂ ਕੀਮਤ ਆ, ਇੱਥੇ 4-5 ਕਰੋੜ ਰੁਪਈਆ ਚੱਲਦਾ ਵਾ।
ਹੁਣ ਅਸੀਂ ਆਹ ਦੇਖ ਰਹੇ ਹਾਂ ਕਿ ਸਾਹਮਣੇ ਦੋ ਮਕਾਨ ਆ ਰਹੇ ਆ, ਇੱਕ ਤਾਂ ਲਖਵੀਰ ਸਿੰਘ ਦਾ ਤੇ ਦੂਜਾ ਉਪਿੰਦਰਜੀਤ ਸਿੰਘ ਜੀ ਦਾ, ਜਿਹੜੇ ਕਿ ਮਕਾਨ ਢਹਿੰਦੇ ਆ। ਪਰ ਜਿਹੜੀ ਸਾਡੀ ਇਹ ਗੌਰਮੈਂਟ ਆ, ਜਿਹੜਾ ਮੁਆਵਜ਼ਾ ਵਾ ਬਹੁਤ ਘੱਟ ਦੇ ਰਹੀ ਆ। ਇਹਨਾਂ ਨੇ ਕੀ ਕੀਤਾ ਸੀ ਕਿ ਲੈਂਡ ਅਕਵਾਇਰਮੈਂਟ ਐਕਟ 2013, ਜਿਹੜਾ ਸਾਡੇ ਸਾਬਕਾ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਜੀ ਨੇ ਬਣਾਇਆ ਸੀ, ਉਹਨਾਂ ਨੂੰ ਅੱਖੋਂ ਪਰੋਖਿਆ ਕਰਦਿਆਂ ਹੋਇਆਂ, ਉਹਨਾਂ ਨੂੰ ਅਣਗੌਲਿਆਂ ਕਰਦਿਆਂ ਹੋਇਆਂ, ਜਿਹੜਾ ਲੈਂਡ ਅਕਵਾਇਰਮੈਂਟ ਐਕਟ 1956 ਸੀ, ਉਹਦੀਆਂ ਨੋਟੀਫਿਕੇਸ਼ਨ ਜਾਰੀ ਕਰਕੇ ਤੇ ਉਹਨਾਂ ਦੀਆਂ ਗਾਈਡਲਾਈਨਾਂ ਜਾਰੀ ਕਰਕੇ ਜਿਹੜੇ ਸਾਡੇ DCC, SDM ਸੀ ਜਾਂ DRO ਸੀ, ਉਹਨਾਂ ਨੂੰ ਮਜਬੂਰ ਕੀਤਾ ਗਿਆ ਕਿ ਇਸ ਤੋਂ ਵੱਧ ਰੇਟ ਨਾ ਪਾਇਆ ਜਾਵੇ। ਸਾਡੀ ਇਹੀ ਪੁਰਜ਼ੋਰ ਅਪੀਲ ਆ, ਮੰਗ ਆ ਕਿ ਅਸੀਂ ਕੋਈ ਵੀ ਕਿਸਾਨ ਕਦੇ ਵੀ ਦੇਸ਼ ਦੀ ਤਰੱਕੀ ਦੇ ਵਿਰੁੱਧ ਨਹੀਂ ਹੋਇਆ, ਪਰ ਜਿਹੜਾ ਹੁਣ ਮੁਆਵਜ਼ਾ ਤਾਂ ਗੌਰਮੈਂਟ ਨੂੰ ਦੇਣਾ ਪੈਣਾ ਵਾ। ਜਦੋਂ ਤੱਕ ਸਾਡਾ ਪੂਰਾ ਮੁਆਵਜ਼ਾ ਨਹੀਂ ਮਿਲਦਾ, ਅਸੀਂ ਜਿਹੜੀ ਇਹ ਸੜਕ ਆ ਉਹ ਨਹੀਂ ਬਣਨ ਦੇਵਾਂਗੇ। ਦੂਜੀ ਗੱਲ ਆਈ ਸੀ ਧਮਕੀਆਂ ਦੀ। ਕਿਸੇ ਵੀ ਕਿਸਾਨ ਨੇ ਕਿਸੇ ਵੀ ਠੇਕੇਦਾਰ ਨੂੰ, ਕਿਸੇ ਵੀ ਪੀਡੀ ਨੂੰ ਜਾਂ ਕਿਸੇ ਹੋਰ ਵੀ ਮੁਲਾਜ਼ਮ ਨੂੰ ਜਾਂ ਇੱਥੇ ਕੋਈ ਆਪਰੇਟਰ ਵੀ ਆਉਂਦਾ ਵਾ, ਉਹਨੂੰ ਕਦੇ ਕੋਈ ਧਮਕੀ ਨਹੀਂ ਦਿੱਤੀ। ਉਹ ਤਾਂ ਉਹਨਾਂ ਦੀਆਂ ਬਣਾਉਣ ਦੀਆਂ ਗੱਲਾਂ ਵਾ। ਇਹ ਚਾਲਾਂ ਤਾਂ ਗੌਰਮੈਂਟ ਪਹਿਲੇ ਦਿਨ ਤੋਂ ਚੱਲਦੀ ਆਈ ਆ। ਜਿਹੜਾ ਇਹਨਾਂ ਦਾ ਡਰਾਉਣ ਦਾ ਤਰੀਕਾ ਵਾ ਕਿਸਾਨਾਂ ਨੂੰ ਕਿ ਸ਼ਾਇਦ ਇਹ ਡਰ ਕੇ ਰੁਪਈਏ ਚੱਕ ਲੈਣਗੇ, ਉਸ ਦੇ ਕੋਈ ਵੀ ਚੱਕਣ ਨੂੰ ਤਿਆਰ ਨਹੀਂ। ਸਾਡਾ ਜਿਹੜਾ ਕੇਸ ਆ ਹਾਈ ਕੋਰਟ ਵਿੱਚ ਵੀ ਲੱਗਿਆ ਹੋਇਆ ਵਾ। 1.5 ਸਾਲ ਤੋਂ ਜਿਹੜੀ NHAI ਆ ਕੋਈ ਜਵਾਬ ਨਹੀਂ ਦੇ ਰਹੀ। ਜਵਾਬ ਇਸ ਕਰਕੇ ਨਹੀਂ ਦੇ ਰਹੀ ਕਿਉਂਕਿ ਇਹ ਝੂਠੇ ਆ, ਹਾਈ ਕੋਰਟ ਵਿੱਚ ਹਾਰਦੇ ਆ। ਜਿਹੜਾ ਆਰਬੀਟਰੇਟਰ ਦੇ ਵੀ ਸਾਡੀਆਂ ਐਪਲੀਕੇਸ਼ਨਾਂ ਲੱਗੀਆਂ ਹੋਈਆਂ ਵਾ, ਉਹ ਸਾਨੂੰ ਜਿਹੜੀ DC madam ਆ ਉਹਨੇ ਇਹ ਕਹਿ ਕੇ ਲਵਾਈਆਂ ਸੀ ਕਿ ਆਪਾਂ ਗੱਲਬਾਤ ਦਾ ਦੌਰ ਸ਼ੁਰੂ ਕਰੀਏ। ਉੱਥੇ ਵੀ ਜਾ ਕੇ ਕੱਲ੍ਹ ਜਿਵੇਂ ਸਾਨੂੰ ਪਤਾ ਲੱਗਿਆ ਕਿ ਭੱਟੀਆਂ GT road ਦੇ ਉੱਪਰ ਜਿਹੜਾ ਉਦੋਂ ਕਲੈਕਟਰ ਰੇਟ ਸੀਗਾ 26 ਲੱਖ ਰੁਪਈਆ ਸੀ। ਮੇਰੇ ਨਾਲ ਖੜ੍ਹੇ ਆ ਮਹਾ ਸਿੰਘ ਜੀ, ਇਹਨਾਂ ਦੀ ਜ਼ਮੀਨ ਇੱਥੇ ਆਉਂਦੀ ਆ। ਉੱਥੇ ਜਾ ਕੇ ਸਾਨੂੰ ਆਰਬੀਟਰੇਟਰ ਦੇ ਪਤਾ ਲੱਗਿਆ ਕਿ ਉਦੋਂ ਇਹਨਾਂ ਦਾ ਕਲੈਕਟਰ ਰੇਟ 26 ਲੱਖ ਰੁਪਈਆ ਸੀ, ਪਰ ਇਹਨਾਂ ਦਾ ਜਿਹੜਾ ਅਵਾਰਡ ਬਣਾਉਣ ਦੇ ਟਾਈਮ ਤੇ ਜਿਹੜਾ 1290 ਦਾ ਅਵਾਰਡ ਬਣਾਇਆ ਗਿਆ, ਇਹਦੇ ਨਾਲੋਂ ਵੱਧ ਧੱਕੇਸ਼ਾਹੀ ਹੋਰ ਕੀ ਹੋ ਸਕਦੀ ਆ, ਜਿਹਦੀ ਕਿ ਕੱਲ੍ਹ ਇੱਕ ਜਿੰਦਾ ਮਿਸਾਲ ਇਸ ਗੱਲ ਦੀ ਸਾਹਮਣੇ ਆਈ ਆ ਕਿ ਇਹਨਾਂ ਨੇ ਜਿੰਨਾ ਧੱਕਾ ਕੀਤਾ ਵਾ ਅਵਾਰਡ ਬਣਾਉਣ ਵਿੱਚ, ਉਹਦਾ ਵਰਣਨ ਕਰਨਾ ਬਹੁਤ ਔਖਾ ਵਾ। ਅਸੀਂ ਇਹੀ ਮੰਗ ਕਰਦੇ ਹਾਂ ਕਿ ਜਦੋਂ ਤੱਕ ਵੀ ਸਾਨੂੰ ਪ੍ਰਸ਼ਾਸਨ ਸਾਡੀ ਤਸੱਲੀ ਮੁਤਾਬਕ ਜਾਂ ਜਿਹੜੇ ਸਾਡੇ ਕਮੇਟੀ ਬਣੀ ਹੋਈ ਆ, ਜਿਹਦੇ ਪ੍ਰਧਾਨ ਆ ਸਰਦਾਰ ਬਿੱਕਰਜੀਤ ਸਿੰਘ ਜੀ ਕਾਲਖ। ਉਹਨਾਂ ਦੇ ਨਾਲ ਗੱਲਬਾਤ ਕਰਕੇ ਜਦੋਂ ਵੀ ਸਾਡੀ ਕੋਈ ਗੱਲਬਾਤ ਚੱਲਦੀ ਆ, ਉਹ ਹਮੇਸ਼ਾ ਜਾਂਦੇ ਆ, ਭਾਵੇਂ ਡੀਸੀ ਦੇ ਆ। ਸਾਡੀ ਜਥੇਬੰਦੀ ਦਾ ਇੱਕ ਬਹੁਤ ਵੱਡਾ ਅਸੂਲ ਆ ਕਿ ਜਦੋਂ ਵੀ ਕੋਈ ਗੱਲਬਾਤ ਕਰਨੀ ਆ, ਸਰਦਾਰ ਬਿੱਕਰਜੀਤ ਸਿੰਘ ਜੀ ਕਾਲਖ ਹੀ ਕਰਨਗੇ। ਇਹ ਸਾਡੇ ਇੱਕ ਜਥੇਬੰਦੀ ਦਾ ਜਾਬਤਾ ਵਾ, ਜਾਬਤੇ ਵਿੱਚ ਰਹਿ ਕੇ ਕੰਮ ਕਰਨ ਵਾਲੀ ਜਥੇਬੰਦੀ ਆ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।